ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ swaraj 855 tractor ਵਿਕਾਊ ਆ, 2017 ਮਾਡਲ, 5,35,000 ਰੁਪਏ ਰੇਟ ਰੱਖਿਆ ਗਿਆ। ਏਰੀਆ ਬਰਨਾਲਾ, ਪੰਜਾਬ ਨੰਬਰ, 70% ਟਾਇਰ ਨੇ ਜੀ, ਪੂਰਾ ਸਾਫ਼ ਟਰੈਕਟਰ ਹੈ, ਕੋਈ ਕਮੀ ਪੇਸ਼ੀ ਨਹੀਂ। 6280455128, ਇਸ ਨੰਬਰ ਤੇ ਫੋਨ ਕਰਕੇ swaraj 855 tractor ਤੁਸੀਂ ਖਰੀਦ ਸਕਦੇ ਹੋ। ਤੀਜੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ, ਮੋਹਰਾ ਨਸਲ ਦੀ ਮੱਝ ਹੈ, ਏਰੀਆ ਮਲੇਰਕੋਟਲਾ। 2 ਦਿਨ ਸੂਣ ਚ ਨੇ ਹਜੇ, 1-2 ਦਿਨ ਸੂਣ ਚ ਰਹਿੰਦੇ ਨੇ ਜੀ। ਮਲੇਰਕੋਟਲਾ ਏਰੀਆ, ਮੋਹਰਾ ਨਸਲ ਦੀ ਮੱਝ ਵਿਕਾਊ ਹੈ ਜੀ, ਤੀਜੇ ਸੂਏ ਸੂਣ ਵਾਲੀ ਹੈ। 8289986005 ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ ਮੋਹਰਾ ਨਸਲ ਦੀ ਮੱਝ ਹੈ ਜਿਹੜੀ 1-2 ਦਿਨਾਂ ਦੇ ਵਿੱਚ ਸੂਣ ਵਾਲੀ, ਤੀਜੇ ਸੂਏ ਸੂਣਾ ਜੀ। ਰੇਟ ਵਗੈਰਾ ਪੁੱਛ ਕੇ ਨੰਬਰ ਤੇ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਜ਼ਮੀਨ ਲੈਣੀ ਹੈ ਜੀ ਇਹ ਵੀਰ ਨੇ ਪਟਿਆਲਾ ਦੇ 10 ਕਿਲੋਮੀਟਰ ਏਰੀਏ 'ਚ 10 ਕਿੱਲੇ, ਚਾਹਵਾਨ ਵੀਰ ਸੰਪਰਕ ਕਰਨ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ, 9501417171 ਇਸ ਨੰਬਰ ਤੇ ਸੰਪਰਕ ਕਰੋ। ਹੀਰੋ ਮਸਟੈਰੋ ਸਕੂਟੀ ਵਿਕਾਊ ਹੈ ਜੀ, 2018 ਮਾਡਲ, ਏਰੀਆ ਪਿੰਡ ਬਾਂਦਰ ਮੋਗਾ, ਰੇਟ ਹੈ ਜੀ 30,000। 78146 74859 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਆ ਕਰੋ ਜੀ, ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਵੀਡੀਓ ਨੂੰ ਵਿਚਾਲੋਂ ਰੋਕਿਆ ਨਾ ਕਰੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ, ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ ਤੇ ਵਿੱਚ ਹੀ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ। 3.5 ਸਾਲ ਦਾ ਝੋਟਾ ਵਿਕਾਊ ਹੈ ਜੀ, ਏਰੀਆ ਪਿੰਡ ਨੀਆਂ ਵਾਲਾ ਬਠਿੰਡਾ, ਬਠਿੰਡੇ ਤੋਂ 15 ਕਿਲੋਮੀਟਰ। ਇਹ ਵੀਰ ਦੇ ਫਾਦਰ ਸਾਹਿਬ ਐਕਸੀਡੈਂਟ ਹੋ ਗਿਆ ਜੀ, ਕੋਈ ਸਾਂਭ ਸੰਭਾਲ ਵਾਲਾ ਨਹੀਂ, ਇਸ ਕਰਕੇ ਵੇਚ ਰਹੇ ਨੇ। 9464415873 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। eicher tractor ਵਿਕਾਊ ਹੈ ਜੀ, 2008 ਮਾਡਲ, ਏਰੀਆ ਜਲਾਲਾਬਾਦ, ਰੇਟ ਫੋਨ ਤੇ ਦੱਸਣਗੇ ਜੀ। 99151 31291 ਇਸ ਨੰਬਰ ਤੇ ਫੋਨ ਕਰਕੇ eicher tractor 2008 ਮਾਡਲ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਤੁਹਾਡੇ ਕੋਲੇ ਹਰ ਇੱਕ ਦਿਨ ਨਵੀਂ ਵੀਡੀਓ ਹੀ ਪਹੁੰਚੇ।
ਰੇਨੋਲਟ ਗੱਡੀ ਵਿਕਾਊ ਹੈ ਜੀ, 2012 ਮਾਡਲ ਗੱਡੀ ਹੈ ਜੀ, ਏਰੀਆ ਐਲਨਾਬਾਦ ਹਰਿਆਣਾ, ਰੇਟ 1,90,000। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ, ਸਾਫ਼ ਕੰਡੀਸ਼ਨ ਹੈ, ਕਾਗਜ਼ ਵਗੈਰਾ ਪੂਰੇ ਨੇ, ਏਸੀ ਹੀਟਰ ਵਧੀਆ ਚੱਲਦਾ ਜੀ। ਤੇ ਨੰਬਰ ਵੀਰ ਦਾ ਸਕਰੀਨ ਤੇ ਸ਼ੋਅ ਹੈ, ਤੁਸੀਂ ਨੋਟ ਕਰ ਲਓ, 9467590118 ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਜੱਗੀ ਦਾ ਰੋਟਾਵੀਟਰ ਵਿਕਾਊ ਆ, 2017 ਮਾਡਲ, ਏਰੀਆ ਜੀ ਪਿੰਡ ਕਾਲਰਨ ਮੋਰਿੰਡਾ, ਰੇਟ ਹੈ ਜੀ 1 ਲੱਖ ਰੁਪਏ, 1 ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਬਿਲਕੁਲ ਓਕੇ ਕੰਡੀਸ਼ਨ ਹੈ ਜੀ। 7347060313 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੱਗੀ ਦਾ ਰੋਟਾਵੀਟਰ 2017 ਮਾਡਲ 1 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਦੇਖ ਲਿਓ ਜੀ। ਨੀਲੀ ਰਾਵੀ ਦੀ ਝੋਟੀ ਵਿਕਾਊ ਹੈ ਜੀ, ਪਿਓਰ ਨੀਲੀ ਰਾਵੀ ਦੀ ਝੋਟੀ ਹੈ, ਚੌਥੇ ਸੂਏ ਸੂਣ ਵਾਲੀ ਹੈ, 15 ਦਿਨ ਬਾਕੀ ਨੇ ਜੀ। ਠੰਡੀ ਸੀਲ ਝੋਟੀ ਹੈ, ਦੁੱਧ ਰਿਕਾਰਡ 15 ਲੀਟਰ, ਰੇਟ 1,25,000, ਏਰੀਆ ਅਹਿਮਦਪੁਰ ਬੁਢਲਾਡਾ, 9876660158 ਇਸ ਨੰਬਰ ਤੇ ਫੋਨ ਕਰਕੇ ਪਿਓਰ ਨੀਲੀ ਰਾਵੀ ਦੀ ਝੋਟੀ ਸੂਣ ਵਾਲੀ ਜਿਹੜੀ ਚੌਥੇ ਸੂਏ 1,25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। 15 ਲੀਟਰ ਦੁੱਧ ਰਿਕਾਰਡ ਹੈ। ਬਾਕੀ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਇੱਕ ਵਾਰ ਫੇਰ ਨੋਟ ਕਰ ਲਓ, 9876660158। alto k10 ਗੱਡੀ ਵਿਕਾਊ ਹੈ ਜੀ, alto k10 ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ, ਅਮਲੋਹ ਦਾ ਨੰਬਰ, ਏਰੀਆ ਫਤਿਹਗੜ੍ਹ ਸਾਹਿਬ, ਰੇਟ 2,15,000। ਤੇ ਬਾਕੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਕਾਗਜ਼ ਵਗੈਰਾ ਵੀ ਪੂਰੇ ਨੇ ਜੀ, ਪੰਜਾਬ ਨੰਬਰ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਕੋਈ ਐਕਸੀਡੈਂਟ ਨਹੀਂ ਹੈਗਾ। 9478371232 ਇਸ ਨੰਬਰ ਤੇ ਫੋਨ ਕਰਕੇ alto k10 ਗੱਡੀ 2012 ਮਾਡਲ 2,15,000 ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ ਜੀ। ਲਓ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਸੋਹਣੀ ਜ਼ਮੀਨ ਲੈ ਕੇ ਆਏ ਹਾਂ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। 30 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਸਬਮਰਸੀਬਲ ਮੋਟਰਾਂ, ਘੱਗਰ ਦੇ ਪਾਣੀ ਦੀ ਪਾਈਪਲਾਈਨ ਪਾਈ ਹੋਈ ਹੈ, ਰੋਡ ਤੋਂ 10 ਕਿੱਲੇ ਅੰਦਰ, ਰੇਟ ਹੈ 35 ਲੱਖ ਕਿੱਲੇ ਦਾ, ਏਰੀਆ ਰਾਣੀਆਂ ਸਿਰਸਾ, ਚੋਆ ਹੈਗਾ ਜੀ 80-90 ਫੁੱਟ, ਡਾਕਰ ਬਾਣ ਹੈ ਜੀ, ਡਾਕਰ ਬਾਣ ਹੈ ਜੀ, 80-90 ਫੁੱਟ ਚੋਆ ਗਾ। ਕਿੱਲੇ ਦਾ ਰੇਟ ਰੱਖਿਆ ਗਿਆ ਜੀ 35 ਲੱਖ ਰੁਪਏ, ਏਰੀਆ ਹੈਗਾ ਰਾਣੀਆਂ ਸਿਰਸਾ ਹਰਿਆਣਾ। 30 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਸਬਮਰਸੀਬਲ ਮੋਟਰਾਂ ਲੱਗੀਆਂ ਨੇ, ਬਾਕੀ ਘੱਗਰ ਦਾ ਪਾਣੀ ਵੀ ਲੱਗਦਾ, ਘੱਗਰ ਦਾ ਪਾਣੀ ਦੀ ਪਾਈਪਲਾਈਨ ਪਾਈ ਹੋਈ ਹੈ ਜੀ, 10 ਕਿੱਲੇ ਰੋਡ ਤੋਂ ਅੰਦਰ ਹੈਗੀ। ਬਾਕੀ ਨੰਬਰ ਦਿੱਤਾ ਹੋਇਆ ਜੀ, ਇਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਸਾਰੀ ਜਾਣਕਾਰੀ ਦੇ ਨਾਲ 30 ਕਿੱਲੇ ਜ਼ਮੀਨ ਹੈ ਜਿਹੜੀ ਤੁਸੀਂ 35 ਲੱਖ ਨੂੰ ਕਿੱਲਾ ਖਰੀਦ ਸਕਦੇ ਹੋ। 9416355945, 163 51945, ਇਸ ਨੰਬਰ ਤੇ ਫੋਨ ਕਰਕੇ 30 ਕਿੱਲੇ ਜ਼ਮੀਨ 35 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ WhatsApp ਤੇ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, Facebook ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰ ਸਕਦੇ ਹੋ ਤੇ ਤੁਸੀਂ Instagram ਤੇ ਵੀ ਸ਼ੇਅਰ ਕਰ ਸਕਦੇ ਹੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਨਗੇ, ਸਾਨੂੰ WhatsApp ਤੇ ਸਕਰੀਨਸ਼ਾਟ ਜ਼ਰੂਰ ਭੇਜਣ ਜੀ। ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਵੀਰ ਅੱਜ ਤੱਕ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਤੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੁਹਾਡਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ, ਵੀਡੀਓ ਦੇ ਥੱਲੇ ਹਮੇਸ਼ਾ ਨੰਬਰ ਚੱਲਦਾ ਰਹਿੰਦਾ ਜੀ, 9877988446, ਇਹ ਸਾਡਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ WhatsApp ਕਰ ਸਕਦੇ ਹੋ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕੋਈ ਬਿਜ਼ਨਸ, ਕਿੱਤੇ ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ ਇਸ ਨੰਬਰ ਤੇ। ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ, ਕੋਈ ਵੀ ਰੇਟ ਨਹੀਂ ਦੱਸਦਾ, ਕੋਈ ਏਰੀਆ ਨਹੀਂ ਦੱਸਦਾ। ਵੀਰਾਂ ਨੂੰ ਬੇਨਤੀ ਹੈ, ਪ੍ਰੋਪਰ ਵੀਡੀਓ ਦੇ ਨਾਲ ਪ੍ਰੋਪਰ ਜਾਣਕਾਰੀ ਹੀ ਭੇਜਿਆ ਕਰੋ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor mela and Facebook page ਖੇਤੀ ਖਬਰ ਦੇ ਨਾਲ ਇਸੇ ਹੀ ਤਰ੍ਹਾਂ ਤੇ ਤੁਸੀਂ Instagram ਤੇ ਟਰੈਕਟਰ ਮੇਲਾ ਵੀ ਚੈੱਕ ਕਰ ਸਕਦੇ ਹੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।